हर किसी ने अमृतसरी आलू गोभी पनीर वाला कुलचे का स्वाद लेकिन बटाला च एक खास किस्म का कुलचा नान मिलता है जो खोए है। ਅਤੇ ਇਸ ਖੋਏ ਵਾਲੇ ਕੁਲਚੇ ਦੇ ਚਰਚੇ ਦੂਰ ਦੂਰ ਤੱਕ ਹਨ ਬਟਾਲਾ ਦਾ ਆਨੰਦ ਕੁਮਾਰ ਨੰਦੀ ਜੋ ਕਦੇ ਕੁਲਚਾਂਦੀ ਰੇੜੀ ਲਾਉਂਦਾ ਸੀ ਹੁਣ ਕੁਲਚਾਂ ਦੀ ਛੋਟੀ ਜਿਹੀ ਦੁਕਾਨ ਚਲਾ ਰਿਹਾ ਹੈ ਅਤੇ ਇਸ ਕੋਲ ਹੁਨਰ ਹੈ ਵੱਖ ਤਰ੍ਹਾਂ ਦੇ ਨਾਨ ਬਣਾਉਣ ਦਾ ਖੋਏ ਦੇ ਕੁਲਚੇ ਲਗਾਉਣ ਵਾਲਾ ਆਨੰਦ ਕੁਮਾਰ ਬਟਾਲਾ ਦਾ ਇਕਲੋਤਾ ਕਾਰੀਗਰ ਹੈ ਜਿਸ ਦੇ ਖੋਏ ਦੇ ਕੁਲਚੇ ਬਹੁਤ ਹੀ ਮਸ਼ਹੂਰ ਹੋ ਚੁੱਕੇ ਹਨ ਨਾ ਗੈਸਟ ਆਏ ਹੀ ਵਾਰੋਂ ਤੇ ਉਹਨਾਂ ਦੇ ਨਾਲ ਵੀ ਅੱਗੋਂ ਉਹਨਾਂ ਦੇ ਗੈਸਟ ਆਏ ਰਹੀ ਉਹ ਜਗਦਾ ਮਾਗੇ ਮੇਰੀ ਦੁਕਾਨ ਤੇ ਰੇੜੀ ਤੇ ਤੇ ਮੈਂ ਦੇਖਿਆ ਵੀ ਮੇਰੇ ਕੋਲ ਹੁਣ ਸਾਮਾਨ ਕੋਈ ਨਹੀਂ ਹੈਗਾ ਤੇ ਮੈਂ ਭੱਜ ਕੇ ਮੈਂ ਕਿਹਾ ਚੱਲ ਪਨੀਰ ਲੈ ਕੇ ਆਉਣਾ ਮੈਂ ਆਲੂ ਵਗੈਰਾ ਖਤਮ ਹੋ ਗਏ ਦੇ ਹੀ ਮੈਂ ਕਿਹਾ ਚੱਲ ਪਨੀਰ ਲੈ ਕੇ ਆਏ ਨਾ ਉਹ ਪਨੀਰ ਵਾਲਾ ਕਹਿੰਦਾ ਉਹ ਜਿਹੜੇ ਕੋਲ ਲੈਣ ਗਿਆ ਉਹ ਕਹਿੰਦਾ ਪਨੀਰ ਹੈ ਨਹੀਂ ਖੋਇਆ ਹੈਗਾ ਇਹ ਖੋਇਆ ਲੈ ਜਾ ਮੈਂ ਕਿਹਾ ਖੋਇ ਵਾਲੇ ਨਾਲ ਕਹਿੰਦਾ ਲੈ ਇਹ ਚ ਵੀ ଲੂਣ ਮਰਚ ਪਾ ਦੂ ਗਰੀ ਗਰ ਹੈਗਾ ਮੈਂ ਬਣਾ ਲੈਣਾ ਤੂੰ ਮੈਂ ਕਿਹਾ ਚਲੋ ਦੇ ਦਿਓ ਤੁਸੀਂ ਮੈਂ ਦੇਖੋ 200 ਗ੍ਰਾਮ ਖੁਆ ਲੈ ਲੈਂਦਾ ਤੇ ਉਹ ਮੈਂ ਆਪਣੇ ਪਾ ਕੇ ਨਮਕ ਨੂੰ ਚੈੱਕ ਕੀਤਾ ਆਪਣੇ ਬਣਾ ਕੇ ਦਸਵੀ ਤੇ ਮਸਾਲੇ ਉਦੋਂ ਮੇਰੇ ਕੋਲ ਪੂਰੇ ਮਸਾਲੇ ਨਹੀਂ ਹੈਗੇ ਫਿਰ ਮੈਂ ਉਹ ਬਣਾ ਕੇ ਉਹਨਾਂ ਨੂੰ ਇੱਕ ਇੱਕ ਪੀਸ ਲਾਇਆ ਉਹ ਕਹਿੰਦਾ ਬਹੁਤ ਵਧੀਆ ਤੁਸੀਂ ਹੋਰ ਲੈ ਗਿਆ ਇਹਦੇ ਨਾਲ ਦੇ ਲਾਇਆ ਇਹ ਤਾਂ ਬਗੈਰ ਛੋਲਿਆਂ ਤੋਂ ਵੀ ਖਾਦੇ ਜਾ ਰਹੇ ਹੈ ਬਸ ਉਦੋਂ ਦਾ ਫਿਰ ਮੈਂ ਇਹਦੇ ਵਿੱਚ ਆਪਣੀ ਘਾਰਾ ਘਰੀ ਹੋਰ ਲਗਾਈ ਵੀ ਆਪਣੇ ਮਸਾਲੇ ਫਿਟ ਕੀਤੇ ਵੀ ਇਹਦੇ ਵਿੱਚ ਕਿੰਨੀ ਕੈਲਰੀ ਹੋਣੀ ਚਾਹੀਦੀ ਕਿੰਨੀ ਨਹੀਂ ਹੋਣੀ ਚਾਹੀਦੀ ਉਹਦੇ ਨਾਲ ਫਿਰ ਇਹ ਆਪਣਾ ਕੁਝਾ ਤਿਆਰ ਕਰਤਾ ਹੈ ਮੈਨੂੰ 40 ਸਾਲ ਹੋ ਗਏ ਆ ਤਾਂ ਜੀ ਆਪਣੇ ਵੱਲੋਂ ਜਨਰਾਨ ਆਪਣੇ ਦਿਮਾਗ ਨਾਲ ਜੀ ਨਾਲ ਮੇਰੇ ਰਿਸ਼ਤੇਦਾਰ ਆਏ تھے ਉਹਨਾਂ ਨੂੰ ਖਵਾਣਾ ਸੀ ਤੇ ਐਸ ਵੀ ਬਣਨੀ ਕੁਝ ਇਹ ਲੱਗਦੇ ਲੱਗਦੇ ਜਿਨ੍ਹਾਂ ਨੇ ਜਾਨੀ ਦੋ ਕੁਝੇ ਖਾਣੇ ਆ ਨਾ ਉਹਨਾਂ ਨੇ ਫੈਮਲੀ ਦੇ ਵਿੱਚ ਹਾਹਾ ਬਈ ਇੱਕ ਲਾਸਟ ਵਾਰੀ ਖਾ ਕੇ ਇੱਕ ਜਣਾ ਆਲੂ ਵਾਲੇ ਤੋਂ ਬਾਅਦ ਇਹ ਲਾਲੂ ਵਾਲਾ ਖਾਣਾ ਮੁੜ ਕੇ ਇਹਦਾ ਟੇਸ ਜਣਗੇ ਸਾਰਾ ਟੇਸ ਇਹਦਾ ਖੁਇਦਾ ਹੀ ਰਹਿਣਾ ਤੇ ਦੇਖੋ ਕੀ ਉਹਦਾ ਸਪான்ਸਰ ਹੈ ਮੇਰੇ ਅੱਗੇ ਬ੍ਰਦਰ ਵੀ ਹੈ ਕਈਆਂ ਨੇ ਸ਼ੁਰੂ ਕੀਤੇ ਸੀ ਇੱਥੇ ਰੇੜੀਆਂ ਦੇ ਵੀ ਵੀ ਮੈਂ ਤੁਹਾਨੂੰ ਲਾਗ ਦੇਣਾ ਤੇ ਉਹਨਾਂ ਨੇ ਉਹਨਾਂ ਕੋ ਨਹੀਂ ਲੱਗੀ ਹੈ ਜੇ ਲੱਗਦਾ ਹੀ ਉਹ ਪਾੜ ਜਾਂਦੇ ਸੀ ਨਾਲ ਜਰਾ ਖੁਇਆ ਪੰਜਾ ਆਪਣੇ ਪਿਆਜ਼ ਵਗੈਰਾ ਸਭ ਕੁਝ ਅਲੀ ਮਰਚੀ ਜੀ ਰਾਜਵੰਦ ਆਲੂ ਨਹੀਂ ਪੰਦੇ ਨੇ ਨਹੀਂ ਆਲੂ ਕੋਈ ਚਾਏ ਤੇ ਕਹਿ ਦਿੰਦੇ ਆ ਕਿ ਥੋੜਾ ਜਿਹਾ ਵਿੱਚ ਆਲੂ ਵੀ ਪਾ ਦੇ